ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਤਿੰਨ ਚਾਰ ਤਰ੍ਹਾਂ ਦੀਆਂ ਹੈਗੀਆਂ ਨੇ, ਬਟ ਇਹਨਾਂ ਵਿੱਚ ਇਸ ਤੋਂ ਇਲਾਵਾ ਵੀ ਹੋਰ ਬਹੁਤ ਆਪਸ਼ਨ ਅਵੇਲੇਬਲ ਨੇ। ਮੈਂ ਇੱਥੇ ਥੋੜ੍ਹੇ ਥੋੜ੍ਹੇ ਆਪਸ਼ਨ ਹੀ ਐਡ ਕੀਤੇ ਨੇ, ਬਾਕੀ ਆਪਸ਼ਨ ਦੇਖਣੇ ਤਾਂ ਨੰਬਰ 6239245750 ਐਡ ਕੀਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਅਗਰ ਇਹ ਵਾਲੀ ਜਾਂ ਇਸ ਤੋਂ ਅੱਗੇ ਜੋ ਦੋ ਤਿੰਨ ਕਲੈਕਸ਼ਨ ਆਉਣੀਆਂ ਨੇ, ਉਹਨਾਂ ਦੇ ਬਾਰੇ ਵੀ ਜਾਣਨਾ ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਫਰਸਟ ਕਲੈਕਸ਼ਨ ਹੈ, ਕਾਟਨ ਦੀ ਬਾਟਮ ਹੈ, 580 ਰੁਪਏ ਦਾ ਪ੍ਰਾਈਸ ਹੈ, ਕੋਟਾ ਡੋਰੀਆ ਦਾ ਦੁਪੱਟਾ ਹੈ ਨਾਲ, ਅਤੇ ਨਾਲ ਇਹਦੇ ਜਿਹੜਾ ਸ਼ਰਟ ਆਏਗੀ ਰਿਓਨ ਕੈਮਰਿਕ ਕਾਟਨ ਦੇ ਨਾਲ ਮਿਕਸ ਆਏਗੀ, ਪ੍ਰਿੰਟਡ ਸ਼ਰਟ ਆਏਗੀ। ਆਪਸ਼ਨ ਹੋਰ ਵੀ ਬਹੁਤ ਜ਼ਿਆਦਾ ਹੈਗੀਆਂ ਨੇ, ਉਹ ਜਾਣਨੀ ਤਾਂ ਨੰਬਰ 'ਤੇ ਜਾ ਕੇ ਮੈਨੂੰ ਮੈਸੇਜ ਕਰ ਦਿਓ। ਜੋ ਵੀ ਤੁਹਾਡੀ ਕੁਐਰੀ ਹੈ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਸਾਰੀ ਕਲੈਕਸ਼ਨਾਂ ਅਵੇਲੇਬਲ ਨੇ, ਜਿੰਨੇ ਵੀ ਆਪਸ਼ਨ ਹੈਗੇ ਉਹ ਇੱਥੇ ਐਡ ਕੀਤੇ ਉਹ ਵੀ, ਅਤੇ ਜਿਸ ਤੋਂ ਇਲਾਵਾ ਹੋਰ ਵੀ ਜਿਹੜੇ ਆਪਸ਼ਨ ਹੈਗੇ ਨੇ ਉਹ ਸਾਰੇ ਟੋਟਲੀ ਅਵੇਲੇਬਲ ਨੇ। ਕੁਐਰੀ ਕਰਨੀ ਹੈ ਤਾਂ ਨੰਬਰ ਐਡਡ ਹੈ, ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਜਿਹੜੀ ਸੈਕਿੰਡ ਕਲੈਕਸ਼ਨ ਆਈ ਹੈ, ਇਹਦੇ ਵਿੱਚ ਤੁਹਾਨੂੰ ਪ੍ਰਾਈਸ ਦਾ 560 ਰੁਪਏ ਆ। ਟੌਪ ਐਂਡ ਬਾਟਮ ਜਿਹੜਾ ਵਾਈਟ ਕਲਰ ਦਾ ਮਿਲੇਗਾ, ਕੁਛ ਵਿੱਚ ਅੱਗੇ ਜਾ ਕੇ ਡਿਫਰੈਂਸ ਹੋ ਜਾਏਗਾ, ਕੁਛ ਵਿੱਚ ਵਾਈਟ ਹੈ। ਸੇਮ ਬਾਟਮ ਦੇ ਨਾਲ ਦੀ ਹੀ ਤੁਹਾਨੂੰ ਦੁਪੱਟੇ ਦਾ ਜਿਹੜਾ ਕਿ ਕਲਰ ਮਿਲੇਗਾ ਅਤੇ ਸ਼ਰਟ ਨਾਲ ਤੁਹਾਨੂੰ ਪ੍ਰਿੰਟਡ ਮਿਲੇਗੀ। ਸਭ ਵਿੱਚ ਐਵੇਂ ਹੀ ਹੈ ਕਿ ਟੌਪ ਦਾ, ਬਾਟਮ ਦਾ ਅਤੇ ਦੁਪੱਟੇ ਦਾ ਕਲਰ ਸੇਮ ਹੈ, ਟੌਪ ਜਿਹੜਾ ਪ੍ਰਿੰਟਡ ਅਲੱਗ ਤਰ੍ਹਾਂ ਦਾ ਹੈ। ਪ੍ਰਾਈਸ ਇਹਦਾ 560 ਰੁਪਏ, ਫ੍ਰੀ ਸ਼ਿਪਿੰਗ ਚਾਰਜਸ ਹੈ ਅਤੇ ਇਹਦਾ ਜਿਹੜਾ ਡਿਸਕ੍ਰਿਪਸ਼ਨ ਹੈ, ਫੈਬਰਿਕ ਹੈ। ਸ਼ਰਟ ਇਹਦੇ ਵਿੱਚ ਤੁਹਾਨੂੰ ਸਲੱਬ ਕਾਟਨ ਦੀ ਮਿਲੇਗੀ 2.5 ਮੀਟਰ ਲੈਂਥ ਦੇ ਨਾਲ। ਬਾਟਮ ਜਿਹੜਾ ਹੈ ਕੈਮਰਿਕ ਕਾਟਨ ਦਾ, ਦੁਪੱਟਾ ਜਿਹੜਾ ਆਏਗਾ ਕੋਟਾ ਡੋਰੀਆ ਦਾ ਆਏਗਾ, ਪਲੇਨ ਆਏਗਾ bottom and dupatta, shirt printed ਆਏਗੀ ਇਹਦੇ ਵਿੱਚ। ਅਤੇ ਇਹ ਤੋਂ ਇਲਾਵਾ ਵੀ ਇਹਦੇ ਵਿੱਚ ਹੋਰ ਆਪਸ਼ਨ ਅਵੇਲੇਬਲ ਨੇ, ਉਹ ਦੇਖਣੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ, ਨੰਬਰ ਪ੍ਰੋਵਾਈਡਡ ਹੈ ਤੁਹਾਡੇ ਲਈ। ਹੋਰ ਵੀ ਬਹੁਤ ਜ਼ਿਆਦਾ ਆਪਸ਼ਨ ਇਹਦੇ ਵਿੱਚ ਅਵੇਲੇਬਲ ਨੇ। ਤਿੰਨ ਤਰ੍ਹਾਂ ਦੀਆਂ ਕਲੈਕਸ਼ਨ ਨੇ। ਜਿਹੜੀ ਥਰਡ ਕਲੈਕਸ਼ਨ ਹੁਣ ਆ ਰਹੀ ਹੈ, ਇਹਦੇ ਵਿੱਚ ਤੁਹਾਨੂੰ ਪ੍ਰਿੰਟਡ ਸੂਟ ਮਿਲੇਗਾ। ਇਹ ਵਾਲੀ ਕਲੈਕਸ਼ਨ ਦੇ ਵਿੱਚ ਤੁਹਾਨੂੰ ਪ੍ਰਿੰਟਡ 5 ਮੀਟਰ ਦਾ ਆਲ ਓਵਰ ਪ੍ਰਿੰਟ ਜਿਹੜਾ ਕੈਮਰਿਕ ਕਾਟਨ ਦੇ ਵਿੱਚ ਸੂਟ ਮਿਲੇਗਾ ਅਤੇ ਨਾਲ ਤੁਹਾਨੂੰ ਕੋਟਾ ਡੋਰੀਆ ਦਾ ਦੁਪੱਟਾ ਮਿਲੇਗਾ, ਜਿਹੜਾ ਕਿ ਹੈਂਡ ਪੇਂਟ ਨਾਲ ਦੁਪੱਟਾ ਮਿਲੇਗਾ, ਪ੍ਰਿੰਟਡ ਸੂਟ ਮਿਲੇਗਾ। 710 ਰੁਪਏ ਦਾ ਪ੍ਰਾਈਸ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। ਬਾਕੀ ਕੋਈ ਵੀ ਕੁਐਰੀ ਤਾਂ ਨੰਬਰ ਐਡਡ ਹੈ। ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੀਂ ਨਵੀਂ ਕਲੈਕਸ਼ਨਾਂ ਨਾਲ। Thank you for watching my video.